ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਐਨੀਮਲ ਲੈ ਕੇ ਆਇਆ ਜੀ, ਦੋ ਸੂਏ ਸਵਾਏ ਆ ਜੀ, ਇੱਕ ਗੱਭਣ ਆ ਤੇ ਇੱਕ ਕੱਟੀ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਲਾਲ ਸਿੰਘ ਜੀ, ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਪਿੰਡ ਜੀ? ਮੋਬਾਈਲ ਨੰਬਰ ਜੀ?
7529942716 ਜੀ।
ਠੀਕ ਆ ਬਾਈ, ਇੱਕ ਨੰਬਰ ਮੱਝ ਤੋਂ ਸ਼ੁਰੂ ਕਰ ਲਾਂਗੇ। ਸੂਆ ਵੀਰੇ ਕਿੰਨਵਾਂ ਸੂਈ ਹੈ ਜੀ ਇਹ?
ਸੂਆ ਤੀਜਾ ਸੂਈ ਆ ਬਾਈ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਹੋ ਗਏ ਬਾਈ 15 ਦਿਨ।
ਬੱਚਾ ਕੀ ਹੈ ਜੀ?
ਕੱਟੀ ਆ ਬਾਈ ਮਗਰ।
ਇਹ ਵਾਲੀ ਜੀ?
ਹਾਂਜੀ।
ਬੱਚਾ ਮਗਰ ਕੱਟੀ ਆ, ਸੋਹਣੀ ਆ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ ਜੀ?
11 ਕਿਲੋ ਤਿਆਰ ਆ ਬਾਈ ਜਮਾਂ ਨੈਟ ਬਾਈ ਜਮਾਂ।
ਜੋਕ ਕੇ ਦੇ ਦਾਂਗੇ? ਥਣਾਂ ਦੀ ਡਨ ਆ ਵੀਰੇ?
ਹਾਂ ਬਾਈ ਜਮਾਂ।
ਸੀਲਸ ਲੱਗ ਜੀ?
ਹਾਂ ਬਾਈ ਠੀਕ।
ਤੋਰ ਕੇ ਦਿਖਾ ਦੇ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਹੈ ਜੀ, ਸਮਾਂ ਹੋ ਗਿਆ 15 ਦਿਨ ਜੀ।
ਹਾਂਜੀ ਬਾਈ ਜੀ।
15 ਦਿਨ, ਬੱਚਾ ਮਗਰ ਕੱਟੀ ਮਿਲ ਜਾਣੀ ਹੈ ਤੁਹਾਨੂੰ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 11 ਕਿਲੋ ਆ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀਂ ਚਵਾਈ ਵਾਲਾ ਥਣ ਆ। ਥਣਾਂ ਦੀ ਬਾਈ ਕਹਿੰਦਾ ਓਕੇ ਆ, ਬੇਫਿਕਰ ਹੋ ਜਾਓ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਆ ਜੀ। ਥਣ ਕੱਲਾ ਕੱਲਾ ਨਿਖੜਵਾਂ, ਵਜਨ ਵਜੂਦ ਦੇ ਪੱਖ ਤੋਂ ਚੰਗੀ ਆ ਜੀ। ਜਿਹੜਾ ਅੱਜ ਦਾ ਦੁੱਧ ਆ ਉਹ ਬਾਈ ਦੇ ਘਰੇ ਤੁਸੀਂ ਚਵਾਈ ਕਰ ਸਕਦੇ ਆ ਜੀ। ਅੱਗੇ ਦੁੱਧ ਤੁਹਾਡੀ ਸੇਵਾ ਦਾ, ਜਿੰਨੀ ਤੁਸੀਂ ਕਰ ਲਓਗੇ ਜੀ ਓਨਾ ਦੁੱਧ ਲੈ ਲਓਗੇ। ਬਾਕੀ ਥਣਾਂ ਦੀ ਓਕੇ ਹੋਊਗੀ, ਆਪਦੀ ਆ ਕੇ ਤਸੱਲੀ ਤੁਸੀਂ ਕਰਨੀ ਆ। ਡਿਮਾਂਡ ਵੀਰੇ ਦੀ?
ਡਿਮਾਂਡ ਬਾਈ ਇਹਦਾ ਲੈਣ ਦੇਣ 88,000 ਰੁਪਈਆ।
ਹੋ ਜੂ ਮਾੜਾ ਮੋਟਾ?
ਬਸ ਮਾੜਾ ਮੋਟਾ ਹੀ ਹੋਊਗਾ ਮਾਨ।
ਜਮਾ ਜਾਇਜ਼ ਡਿਮਾਂਡ ਆ ਜੀ, 88,000 ਰੁਪਈਆ ਡਿਮਾਂਡ ਆ ਜੀ। ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਮਾੜਾ ਮੋਟਾ ਜਿਹਾ ਹੋਊਗਾ, ਕੋਈ ਬਾਹਲਾ ਓਹਲੇ ਵਾਲੀ ਗੱਲ ਨਹੀਂ, ਫਿਕਸ ਹੀ ਮੁੱਲ ਆ। 2 ਨੰਬਰ ਵੀਰੇ, ਗਾਂ ਕਿੰਨਵਾਂ ਸੂਆ ਸੂਈ ਹੈ ਜੀ?
ਬਾਈ ਇਹ ਦੂਜਾ ਸੂਆ ਸੂਈ ਹੋਈ ਹੈ ਜੀ।
ਕਦੋਂ ਸੂਈ ਹੈ ਜੀ?
ਸੂਈ ਨੂੰ ਹੋ ਗਿਆ ਬਾਈ 25 ਦਿਨ।
ਬੱਚਾ ਜੀ ਇਹਦਾ?
ਮਗਰ ਵੱਛੀ ਆ ਬਾਈ।
ਚੈੱਕ ਕਰ ਸਕਦੇ ਹੋ, ਮਗਰ ਬੱਚਾ ਵੱਛੀ ਆ ਜੀ। ਕਿੰਨਾ ਦੁੱਧ ਤਿਆਰ ਆ ਜੀ?
ਬਾਈ 19 ਕਿਲੋ ਭਾਂਡੇ ਵਾਲਾ ਤਿਆਰ ਆ ਜਮਾ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ ਹਾਂਜੀ ਬਾਈ।
ਠੀਕ ਆ। ਇੱਕ ਥਣ ਬਾਈ ਵੱਡਾ ਦਿਖਾਉਂਦੀ ਆ ਇਹ?
ਇਹ ਵੈਸੇ ਹੀ ਦਿਖਾਉਂਦੀ ਆ ਊਂ ਬਾਈ, ਸਹੀ ਆ ਜਮਾ, ਦੁੱਧ ਬਰਾਬਰ ਆਉਂਦਾ।
ਥਣਾਂ ਦੀ ਓਕੇ ਆ ਜੀ?
ਹਾਂਜੀ ਹਾਂਜੀ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ, 25 ਦਿਨ ਸਮਾਂ ਦੱਸਦਾ ਬਾਈ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ ਜੀ। ਬੱਚਾ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਆ ਜੀ। ਬਾਕੀ ਜਿਹੜਾ ਨੈੱਟ ਦੁੱਧ ਤਿਆਰ ਆ ਜੀ ਉਹ 19 ਕਿੱਲੋ ਆ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ, ਥੋੜ੍ਹਾ ਜਿਹਾ ਕੈਮਰੇ ਤੋਂ ਡਰਦਾ ਜੀ। ਇੱਕ ਥਣ ਥੋੜ੍ਹਾ ਜਿਹਾ ਵੱਡਾ ਦਿਖਾਉਂਦੀ ਆ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਜੀ। ਚੈੱਕ ਕਰ ਸਕਦੇ ਹੋ ਜੀ। ਪਰ ਬਾਈ ਕਹਿੰਦਾ ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਜਾਓ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਆ ਜੀ।
ਡਿਮਾਂਡ ਵੀਰੇ ਇਹਦੀ ਜੀ?
ਬਾਈ ਲੈਣ ਦੇਣਾ 76,000 ਰੁਪਈਆ।
ਹੋ ਜੂ ਲੈਸ ਜੀ?
ਹਾਂ ਬਾਈ, ਮਾੜਾ ਮੋਟਾ ਹੀ ਹੋਊ।
ਠੀਕ ਹੈ ਜੀ, ਲੈਣ ਦੇਣ ਬਾਈ ਕਹਿੰਦਾ 76,000 ਰੁਪਈਆ, ਵਿੱਚੋਂ ਲੈਸ ਉਹਦੇ 'ਚ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਅੱਗੇ ਵੀਰੇ ਕੱਟੀ ਦੀ ਕੀ ਡਿਟੇਲ ਆ ਜੀ?
ਬਾਈ ਇਹ 1.5 ਸਾਲ ਦੀ ਆ।
ਠੀਕ ਆ ਜੀ, ਦੰਦੋ ਜੀ?
ਦੰਦੋਂ ਖੀਰੀ ਆ ਬਾਈ।
ਖੀਰੇ, ਬੱਚਾ ਹੀ ਆ ਜੀ ਹਜੇ।
ਹਾਂਜੀ ਹਾਂਜੀ।
ਠੀਕ ਆ, ਮਦਰ ਮਿਲਕ ਰਿਕਾਰਡ ਪਤਾ ਬਾਈ ਇਹਦਾ?
14 ਕਿਲੋ ਆ ਬਾਈ ਜੀ।
ਠੀਕ ਆ ਜੀ, ਹੋਰ ਸ਼ਾਂਕ ਤਾਂ ਹੈ ਨਹੀਂ ਜੀ ਕੋਈ ਇਹਦੇ?
ਨਹੀਂ ਹੈ ਨਹੀਂ, ਹੈ ਨਹੀਂ।
ਇਹਦੀ ਡਿਮਾਂਡ ਵੀਰੇ?
ਇਹਦਾ ਲੈਣ ਦੇਣ 25,000 ਰੁਪਈਆ ਜੀ।
ਠੀਕ ਆ ਜੀ, 25,000 ਰੁਪਈਆ ਇਹਦੀ ਡਿਮਾਂਡ ਆ ਜੀ। ਬਸ ਕੋਈ ਗੱਲ ਨਹੀਂ ਵੀਰੇ, ਖੜੀ ਰਹਿਣ ਦਿਓ ਜੀ। ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ, ਫੋਟ ਨਹੀਂ ਸ਼ਾਂਖ ਨਹੀਂ ਜੀ। 1.5 ਸਾਲ ਉਮਰ ਆ ਜੀ, ਦੰਦਾਂ ਤੋਂ ਬਾਈ ਖੀਰੀ ਦੱਸਦਾ ਜੀ। ਵਿੱਚੋਂ ਲੈਸ ਹੋ ਜਾਊਗਾ ਜੀ 25,000 ਦੇ। ਜਿਹਨੂੰ ਪਸੰਦ ਆਊਗੀ ਕਨੈਕਟ ਕਰ ਲਿਓ ਜੀ। ਅੱਗੇ ਵੀਰੇ 4 ਨੰਬਰ ਮੱਝ ਦੀ ਕੀ ਡਿਟੇਲ ਆ ਜੀ?
ਬਾਈ ਹਫਤਾ ਲੈਂਦੀ ਆ ਇਹ।
ਸੂਆ ਕਿੰਨਾ ਮੱਝ?
ਸੂਆ ਤੀਜਾ ਬਾਈ ਜੀ।
ਤੀਜਾ ਸੂਆ ਸੂੰਦੀ ਆ, ਡੇਟ ਮੁਤਾਬਕ ਹਫਤਾ ਪਿਆ। ਤੇ ਪਿਛਲੇ ਸੂਏ ਦਾ ਕੀ ਰਿਕਾਰਡ ਆ ਜੀ ਇਹਦਾ?
13 ਕਿਲੋ ਦੁੱਧ ਦਿੱਤਾ ਬਾਈ ਇਹਨੇ।
ਥਣਾਂ ਦੀ ਡਨ ਆ ਵੀਰੇ?
ਡਨ ਆ ਬਾਈ ਜਮਾ, ਪੂਰੀ ਆ ਬਾਈ।
ਸੀਲ ਸਲੱਗ ਵੀ ਪੂਰੀ ਆ। ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਜੀ, ਤੀਜਾ ਸੂੰਦੀ ਆ ਜੀ।
ਹਾਂਜੀ।
ਸਮਾਂ ਡੇਟ ਮੁਤਾਬਕ ਹਫਤਾ ਪਿਆ ਜੀ। 13 ਕਿਲੋ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਦਿੱਤਾ ਹੋਇਆ। ਐਤਕੀਂ ਦੁੱਧ ਤੁਹਾਡੀ ਸੇਵਾ ਦਾ ਥੋੜਾ ਜਿਹਾ ਉਪਰਾ ਕਰਦੀ ਆ ਜੀ। ਬਾਕੀ ਮੋੜ ਲਈ ਵੀਰੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਵਜਨ ਵਜੂਦ ਦੀ ਚੰਗੀ ਆ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਇਹਦੀ ਡਿਮਾਂਡ ਵੀਰੇ, ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਾਈ ਲੈਣ ਦੇਣ 80,000 ਰੁਪਈਆ।
ਠੀਕ ਆ ਜੀ, ਜੇ ਕੋਈ ਜੋੜਾ ਲੈ ਜੇ ਸੱਜਣ ਜੀ?
ਹਾਂਜੀ। ਹਾਂਜੀ, ਮਾਣ ਤਾਨ ਖੁੱਲਾ ਕਰ ਦਾਂਗੇ।
ਠੀਕ ਆ ਜੀ, ਲੈਣ ਦੇਣ ਬਾਈ ਕਹਿੰਦਾ 80,000 ਰੁਪਈਆ, ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਨ ਉਹਦੇ ਚੋਂ ਬਾਈ ਕਹਿੰਦਾ ਜ਼ਿਆਦਾ ਹੋ ਜਾਊਗਾ। ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।